ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜਾ ਚੋਣ ਬੌਂਡ ਦਾ ਰੌਲਾ ਪੈ ਰਿਹਾਗਾ ਦੇਸ਼ ਦੇ ਵਿੱਚ, ਉਹਦੇ 'ਚ ਬੀਜੇਪੀ ਸਰਕਾਰ ਨੇ ਜਾਂ ਬੀਜੇਪੀ ਪਾਰਟੀ ਨੇ ਤੇ ਬਾਕੀ ਪਾਰਟੀਆਂ ਨੇ ਕਿੰਨਾ ਚੰਦਾ ਲੈ ਕੇ ਦੇਸ਼ ਦੇ ਨਾਲ ਧੋਖਾ ਕੀਤਾਗਾ। ਅੱਜ ਆਪਾਂ ਗੱਲ ਕਰਾਂਗੇ ਦੋਸਤੋ ਕਿ ਜਿਹੜਾ ਦਵਾਈਆਂ ਦੀਆਂ ਕੰਪਨੀਆਂ ਤੋਂ ਚੋਣ ਫੰਡ ਲੈਣਾ ਤੇ ਬਾਕੀ ਕੰਪਨੀਆਂ ਤੋਂ ਚੋਣ ਫੰਡ ਲੈਣ ਦੇ ਵਿੱਚ ਕੀ ਫਰਕ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੇਕਰ ਦਵਾਈਆਂ ਦੀਆਂ ਕੰਪਨੀਆਂ ਤੋਂ ਹਜ਼ਾਰ ਕਰੋੜ ਰੁਪਏ ਦਾ ਚੋਣ ਬੌਂਡ ਖਰੀਦ ਕੇ ਉਹਨਾਂ ਨੂੰ ਫਾਇਦੇ ਦੇਣਾ ਸਿੱਧਾ ਹੀ ਆਪਣੀ ਸਿਹਤ ਦੇ ਨਾਲ ਖਿਲਵਾੜ ਕਰਨਾ। ਦੋਸਤੋ, ਮੈਂ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਅੱਜ ਸਾਂਝ ਪਾਵਾਂਗਾ ਕਿ ਕਿਹੜੀ ਕਿਹੜੀ ਕੰਪਨੀ ਤੋਂ ਜਾਂਚ ਚੱਲਦੀ ਦੇ ਦੌਰਾਨ ਉਹਨਾਂ ਨੇ ਚੋਣ ਬੌਂਡ ਖਰੀਦੇ, ਫੰਡ ਦਿੱਤਾ ਤੇ ਕਿਹੜੀ ਕੰਪਨੀ ਨੂੰ ਦਿੱਤਾ, ਤੇ ਉਹਨਾਂ ਦੀਆਂ ਉਹ ਜਾਂਚਾਂ ਦਾ ਕੀ ਬਣਿਆ ਤੇ ਉਹਨਾਂ ਦੇ ਸੈਂਪਲ ਕਿਵੇਂ ਫੇਲ ਹੋਏ ਤੇ ਕਿਵੇਂ ਪਾਸ ਕੀਤੇ। ਦੋਸਤੋ, ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ ਕਿਉਂਕਿ ਇਹ ਤੁਹਾਡੀ ਸਿਹਤ ਦਾ ਸਵਾਲ ਹੈ, ਕਿਉਂਕਿ ਜੇਕਰ ਸਾਡੀ ਜਾਨ ਮਾਲ ਦੀ ਰੱਖਿਆ ਕਰਨ ਵਾਲੀ ਸਰਕਾਰ ਦਵਾਈਆਂ ਦੀਆਂ ਕੰਪਨੀਆਂ ਤੋਂ ਹੀ ਕਰੋੜਾਂ ਅਰਬਾਂ ਰੁਪਏ ਲੈ ਕੇ ਸਾਡੇ ਨਾਲ ਖਿਲਵਾੜ ਕਰੂਗੀ ਤਾਂ ਭਰੋਸਾ ਕਿਹਦੇ ਤੇ ਕਰਾਂਗੇ? ਦੋਸਤੋ, ਬੜੀ ਸ਼ਾਂਤੀ ਦੇ ਨਾਲ ਵੀਡੀਓ ਬਣਾਉਣੀ ਹੈ, ਕੋਈ ਇਹ ਨਾ ਕਹੇ ਕਿ ਤੁਸੀਂ ਕਾਗਜ਼ ਤੋਂ ਪੜ੍ਹ ਕੇ ਸੁਣਾਉਂਦੇ ਹੋ, ਕਿਉਂਕਿ ਜਿੱਥੇ ਕਰੋੜਾਂ ਅਰਬਾਂ ਦੀ ਕੋਈ ਗੱਲਬਾਤ ਹੋਊਗੀ ਤੇ ਅੰਗਰੇਜ਼ੀ ਦਵਾਈਆਂ ਦੀਆਂ ਕੰਪਨੀਆਂ ਦੀ ਗੱਲਬਾਤ ਹੋਊਗੀ, ਉੱਥੇ ਥੋੜ੍ਹਾ ਪੜ੍ਹਨਾ ਵੀ ਪੈਂਦਾ ਤੇ ਨਾਲ ਪੜ੍ਹ ਕੇ ਬੋਲਣਾ ਵੀ ਪੈਂਦਾ। ਦੋਸਤੋ, ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੂਮਿਕਾ ਦੇ ਵਿੱਚ ਹੀ ਤੁਹਾਨੂੰ ਦੱਸਤਾ ਕਿ ਦਵਾਈਆਂ ਦੀ ਕੰਪਨੀਆਂ ਦੀ ਗੱਲਬਾਤ ਕਰਾਂਗੇ ਕਿ ਦਵਾਈਆਂ ਦੀਆਂ ਕੰਪਨੀਆਂ ਤੋਂ ਚੋਣ ਬੌਂਡ ਖਰੀਦ ਕੇ ਜਿਹੜਾ ਪੈਸਾ ਲੈਣਾਗਾ, ਉਹ ਤਾਂ ਸਿੱਧਾ ਹੀ ਤੁਸੀਂ ਇਸ ਗੱਲ ਤੋਂ ਹੀ ਸਮਝ ਗਏ ਹੋਵੋਗੇ ਕਿ ਜਦੋਂ ਉਹਨਾਂ ਦਵਾਈਆਂ ਤੋਂ ਦਵਾਈਆਂ ਦੀਆਂ ਕੰਪਨੀਆਂ ਤੋਂ ਪੈਸੇ ਲਏ ਨੇ ਤਾਂ ਇਹਦਾ ਮਤਲਬ ਉਹਨਾਂ ਨੂੰ ਫਾਇਦਾ ਵੀ ਗਲਤ ਤਰੀਕੇ ਨਾਲ ਦਿੱਤਾ ਗਿਆ, ਤੇ ਜਿਹੜੀਆਂ ਕੰਪਨੀਆਂ ਅਰਬਾਂ ਰੁਪਏ ਚੋਣ ਫੰਡ ਦੇਣਗੀਆਂ ਉਹ ਫਿਰ ਘਪਲੇ ਵੀ ਕਰਨਗੀਆਂ, ਗਲਤ ਕੰਮ ਵੀ ਕਰਨਗੀਆਂ ਤੇ ਗਲਤ ਉਹਦੇ 'ਚ ਆਪਣੇ ਦਵਾਈਆਂ ਦੇ ਸੈਂਪਲ ਵੀ ਪਾਸ ਕਰਾਉਣਗੀਆਂ। ਹੁਣ ਮੈਂ ਤੁਹਾਨੂੰ ਡਿਟੇਲ ਨਾਲ ਦੱਸਦਾ ਦੋਸਤੋ, ਦਵਾਈਆਂ ਦੀਆਂ ਕੰਪਨੀਆਂ ਦੇ ਉੱਪਰ ਜਦੋਂ ਜਦੋਂ ਵੀ ਈਡੀ ਨੇ ਛਾਪੇ ਮਾਰੇ, ਉਸੇ ਸਮੇਂ ਦੇ ਦੌਰਾਨ ਉਹਨਾਂ ਦਿਨਾਂ ਦੇ ਵਿੱਚ ਹੀ ਚੋਣ ਬੌਂਡ ਖਰੀਦਣਾ ਤਾਂ ਸ਼ੱਕ ਦੀ ਸਿੱਧੀ ਸੂਈ ਜਾਣੀ ਹੈਗੀ। ਆਪਾਂ ਕਹਿ ਸਕਦੇ ਹਾਂ ਕਿ ਅੱਜ ਈਡੀ ਨੇ ਛਾਪਾ ਮਾਰਿਆ ਇਸ ਕੰਪਨੀ, ਇਹ ਕੰਪਨੀ ਦੇ ਉੱਪਰ, ਤੇ ਇਹ ਕੰਪਨੀ ਉਸੇ ਹਫਤੇ ਦੇ ਵਿੱਚ ਚੋਣ ਬੌਂਡ ਖਰੀਦਦੀ ਹੈ, ਤਾਂ ਫਿਰ ਸਵਾਲ ਉੱਠਣੇ ਲਾਜ਼ਮੀ ਨੇਗੇ। ਦੋਸਤੋ, ਇੱਕ ਸਕਾਲਰ Inc and News Laundry, ਇਹਨਾਂ ਦੋਨਾਂ ਨੇ ਮਿਲ ਕੇ ਇੱਕ ਮਤਲਬ ਖੋਜ ਕੀਤੀ। ਇਹ ਦੋਨੇ ਨਿਊਜ਼ ਕੰਪਨੀਆਂ ਨੇ ਦੋਸਤੋ। ਇਹਨਾਂ ਨੇ ਦੱਸਿਆ ਕਿ ਪੈਂਤੀ ਦਵਾਈਆਂ ਦੀਆਂ ਕੰਪਨੀਆਂ ਨੇ ਸੌ ਨਾ ਸੌਰੀ ਹਜ਼ਾਰ ਕਰੋੜ ਦੇ ਚੋਣ ਬੌਂਡ ਖਰੀਦੇ ਨੇ। ਸੱਤ ਕੰਪਨੀਆਂ ਦੀ ਉਹਨਾਂ ਦੇ ਵਿੱਚ ਜਾਂਚ ਚੱਲ ਰਹੀ ਸੀਗੀ, ਯਾਨੀ ਪੈਂਤੀ ਕੰਪਨੀਆਂ ਨੇ ਹਜ਼ਾਰ ਕਰੋੜ ਦੇ ਚੋਣ ਬੌਂਡ ਖਰੀਦੇ ਜਿਹੜੇ ਕਿ ਇਹਨਾਂ ਨੂੰ ਦਿੱਤੇ ਗਏ, ਤੇ ਸੱਤ ਕੰਪਨੀਆਂ ਦੀ ਉਹਨਾਂ ਦੇ ਵਿੱਚ ਜਾਂਚ ਚੱਲਦੀ ਸੀ। ਤੇ ਉਸੇ ਸਮੇਂ ਜਦੋਂ ਉਹਨਾਂ ਦੀ ਜਾਂਚ ਚੱਲਦੀ ਸੀ, ਈਡੀ ਨੇ ਛਾਪਾ ਮਾਰਿਆ ਤੇ ਉਧਰ ਦੂਸਰੇ ਪਾਸੇ ਚੋਣ ਬੌਂਡ ਖਰੀਦੇ ਗਏ। ਜਿਵੇਂ ਮੈਂ ਉਸ ਦਿਨ ਪਹਿਲਾਂ ਤੁਹਾਨੂੰ ਲਾਟਰੀ ਵਾਲੇ ਦੀ ਇੱਕ ਪੂਰੀ ਸਟੋਰੀ ਕੀਤੀ ਸੀਗੀ, ਉਸੇ ਤਰ੍ਹਾਂ ਹੁਣ ਦੋਸਤੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਇੱਕ ਗੁਜਰਾਤ ਦੀ ਕੰਪਨੀ ਹੈਗੀ ਜਿਹਦਾ ਨਾਂ ਹੈ ਟੋਰੈਂਟ ਐ। ਉਹਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਸਾਢੇ ਸਤੱਤਰ ਕਰੋੜ ਦੇ ਚੋਣ ਬੌਂਡ ਖਰੀਦੇ, ਤੇ ਉਹਦਾ ਜਿਹੜਾ ਮਤਲਬ ਦਵਾਈਆਂ ਦੀ ਜਾਂਚ ਚੱਲਦੀ ਸੀ ਤੇ ਉਹਦੀਆਂ ਦਵਾਈਆਂ ਦੀ ਜਾਂਚ ਫੇਲ ਹੋ ਗਈ ਸੀ ਦੋਸਤੋ। ਤੇ ਉਹਨਾਂ ਨੇ ਜਦੋਂ ਚੋਣ ਬੌਂਡ ਖਰੀਦ ਲਏ ਤੇ ਉਹਨਾਂ ਦੀ ਜਿਹੜੀ ਜਾਂਚ ਸੀਗੀ, ਜਾਂਚ ਵੀ ਬੰਦ ਹੋ ਗਈ, ਤੇ ਜਿਹੜੇ ਜਾਂਚ ਦੇ ਸੈਂਪਲ ਫੇਲ ਹੋਏ ਸੀ ਉਹ ਵੀ ਪਾਸ ਹੋ ਗਏ। ਤੇ ਦੋਸਤੋ ਉਹਨਾਂ ਦਿਨਾਂ ਦੇ ਵਿੱਚ ਹੀ ਅਮਰੀਕਾ ਨੇ ਵੀ ਇਸੇ ਕੰਪਨੀ ਦਾ ਨਾਮ ਲੈ ਕੇ ਚੇਤਾਵਨੀ ਦਿੱਤੀ ਸੀ ਕਿ ਇਹ ਕੰਪਨੀ ਹੈ ਜਿਹੜੀ ਇਹ ਗਲਤ ਕੰਮ ਕਰ ਰਹੀ ਆ। ਤੇ ਦੋਸਤੋ ਇਸੇ ਦੌਰਾਨ ਇੱਕ ਕੰਪਨੀ ਦਾ ਨਾਮ ਹੈ Z Y Zydus Health Care, ਉਹਨੇ ਉਨੱਤੀ ਕਰੋੜ ਦੇ ਜਿਹੜੇ ਚੋਣ ਬੌਂਡ ਖਰੀਦੇ ਦੋਸਤੋ। ਇਹਦੇ ਵੀ ਜਾਂਚ ਫੇਲ ਹੋਈ ਸੀਗੀ, ਇਹਦੀ ਵੀ ਜਾਂਚ ਚੱਲਦੀ ਸੀ ਤੇ ਲੇਕਿਨ ਉਹਦੀ ਜਾਂਚ ਦੇ ਉੱਪਰ ਫਿਰ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਇਸੇ ਤਰ੍ਹਾਂ ਦੋਸਤੋ ਇਹ ਜਿਹੜੇ ਮਤਲਬ ਇੱਕ ਹੋਰ ਕੰਪਨੀ ਸੀ, ਉਹਨੇ ਉਣੱਤੀ ਕਰੋੜ ਦੇ ਚੋਣ ਬੌਂਡ ਖਰੀਦੇ, ਉਹਨਾਂ ਦੇ ਵੀ ਜਿਹੜੇ ਸੈਂਪਲ ਸੀਗੇ ਉਹ ਪਾਸ ਕੀਤੇ ਗਏ। ਹੈਦਰਾਬਾਦ ਦੀ ਇਸੇ ਤਰ੍ਹਾਂ ਇੱਕ ਕੰਪਨੀ ਸੀ ਦੋਸਤੋ, ਉਹਦੇ ਵੀ ਜਿਹੜੇ ਸੈਂਪਲ ਫੇਲ ਹੋਏ, ਲੇਕਿਨ ਉੱਥੋਂ ਦੀ ਸਰਕਾਰ ਨੇ ਉਹਦੇ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਹੁਣ ਦੋਸਤੋ ਗੱਲ ਕਰਦੇ ਹਾਂ ਕਰੋਨਾ ਦੇ ਦੌਰਾਨ ਦੋ ਉੱਨੀ ਨਵੰਬਰ ਦੋ ਹਜ਼ਾਰ ਵੀਹ ਤੋਂ ਲੈ ਕੇ ਜਿਹੜਾ ਰੈਮਡੇਸੀਵੀਰ ਰੈਮਡੇਸੀਵੀਰ ਤੁਹਾਡੇ ਯਾਦ ਹੋਊਗਾ, ਇੱਕ ਇੰਜੈਕਸ਼ਨ ਸੀਗਾ, ਜਿਹੜੀ ਦਵਾਈ ਸੀ, ਇਹਦੇ ਉੱਪਰ ਸਵਾਲ ਉੱਠੇ ਸੀਗੇ, ਬਹੁਤ ਜ਼ਿਆਦਾ ਸਵਾਲ ਉੱਠੇ ਸੀ। ਡਬਲਯੂ ਐਚ ਓ ਵੱਲੋਂ ਵੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਸੀਗੀ ਕਿ ਇਹ ਦਵਾਈ ਆ ਜਿਹੜੀ ਇਹ ਲੋਕਾਂ ਦੀ ਜਾਨ ਨਹੀਂ ਬਚਾਉਂਦੀ, ਬਲਕਿ ਉਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾਗਾ, ਸਿਹਤ ਖਰਾਬ ਕਰ ਰਹੀ ਹੈ ਇਹ ਦਵਾਈ ਆ ਜਿਹੜੀ। ਪਰ ਉਹ ਦਵਾਈ ਦੀ ਵਰਤੋਂ ਨਹੀਂ ਰੋਕੀ ਗਈ। ਦੇਸ਼ ਦੇ ਵਿੱਚ ਧੜੱਲੇ ਦੇ ਨਾਲ ਉਹ ਜਿਹੜੀ ਦਵਾਈ ਸੀਗੀ ਉਹ ਵਰਤੋਂ ਉਹਦੀ ਹੁੰਦੀ ਰਹੀ ਤੇ ਉਹ ਦਵਾਈ ਆ ਜਿਹੜੀ ਪੂਰੀ ਲੋਕਾਂ ਦੇ ਟੀਕੇ ਉਹ ਲਾਏ ਗਏ।
ਇਸੇ ਤਰ੍ਹਾਂ ਦੋਸਤੋ, ਜਿਹੜਾ ਮਤਲਬ ਫਿਰ ਇਹ ਹੁਣ ਸਵਾਲ ਪੈਦਾ ਇਹ ਹੁੰਦਾਗਾ ਕਿ ਇਹ ਚੰਦਾ ਫਿਰ ਮਿਲਿਆ ਕਿਹਨੂੰ ਸੀਗਾ? ਇਹ ਚੰਦਾ ਜਿਹੜਾ ਆਪਾਂ ਹੁਣ ਕਹਿ ਸਕਦੇ ਹਾਂਗੇ ਕਿ ਚੰਦਾ ਮਤਲਬ ਜਿਨ੍ਹਾਂ ਨੇ ਚੋਣ ਬੌਂਡ ਖਰੀਦੇ, ਉਹ ਦੂਜੀਆਂ ਪਾਰਟੀਆਂ ਨੂੰ ਵੀ ਦੇ ਸਕਦੇ ਨੇ, ਬਿਲਕੁਲ ਦੇ ਸਕਦੇ ਨੇ, ਕਿਉਂਕਿ ਚੋਣ ਬੌਂਡ ਖਰੀਦਣਾ ਤੇ ਗਾਹਾਂ ਉਹਨੂੰ ਕੈਸ਼ ਕਰਾਉਣ ਵਾਲਾ ਜਿਹੜਾ ਫੰਡਾ ਹੈਗਾ ਦੋਸਤੋ, ਉਹ ਮੇਨ ਮਾਮਲਾ ਹੁਣ ਸੁਪਰੀਮ ਕੋਰਟ ਦੇ ਵਿੱਚ ਇਹੋ ਹੀ ਫਸਿਆ ਹੋਇਆਗਾ। ਜਿੰਨਾ ਚਿਰ ਯੂਨੀਕ ਨੰਬਰ, ਜਿਹੜਾ ਕਿ ਇੱਕੀ ਤਰੀਕ ਦੇ ਪੰਜ ਵਜੇ ਤੱਕ ਚੰਦਰਚੂੜ ਜਿਹੜੇ ਆਪਣੇ ਚੀਫ ਜਸਟਿਸ ਨੇ, ਉਹਨਾਂ ਨੇ ਟਾਈਮ ਦਿੱਤਾ ਹੋਇਆ ਇੱਕੀ ਦੀ ਪੰਜ ਵਜੇ ਤੱਕ, ਇੱਕੀ ਮਾਰਚ ਦੇ, ਜੇਕਰ ਯੂਨੀਕ ਨੰਬਰ ਨਾ ਦਿੱਤਾ ਤਾਂ ਕਾਰਵਾਈ ਲਈ ਤਿਆਰ ਰਹੋ। ਹੁਣ ਯੂਨੀਕ ਨੰਬਰ ਜਦੋਂ ਮਿਲੇਗਾ, ਫੇਰ ਪਤਾ ਲੱਗੇਗਾ ਕਿ ਜਿਹੜੇ ਇਹ ਚੋਣ ਬੌਂਡ ਖਰੀਦੇ ਨੇ, ਇਹਨੂੰ ਕਿਹੜੀ ਕਿਹੜੀ ਪਾਰਟੀ ਨੇ ਕੈਸ਼ ਕਰਵਾਇਆਗਾ, ਜਿਸ ਤੋਂ ਗੱਲ ਬਿਲਕੁਲ ਸਾਹਮਣੇ ਉਜਾਗਰ ਹੋਵੇਗੀ, ਮਤਲਬ ਪਤਾ ਲੱਗ ਜਾਵੇਗਾ ਫਿਰ ਕਿ ਕਿਸ ਨੇ ਇਹਦੇ ਵਿੱਚ ਬੇਈਮਾਨੀ ਕੀਤੀ ਆ। ਸੋ ਦੋਸਤੋ, ਹੁਣ ਅਗਲੀ ਗੱਲ ਕਰਦੇ ਆ ਕਿ ਇੱਕ ਜਿਹੜਾ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਅਖਬਾਰਾਂ ਦੇ ਵਿੱਚ ਖਬਰ ਛਪੀ ਹੈ, ਜਿਹਦੇ 'ਚ ਈਡੀ ਵੱਲੋਂ ਦਾਅਵਾ ਕੀਤਾ ਗਿਆਗਾ ਕਿ ਈਡੀ ਨੇ ਮਤਲਬ ਦਾਅਵਾ ਕੀਤਾਗਾ ਕਿ ਮਨੀ ਲਾਂਡਰਿੰਗ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੂੰ ਚੁਣਾਵੀ ਫੰਡ ਦਿੱਤਾ ਗਿਆਗਾ, ਕਿਉਂਕਿ ਉਹਦੇ 'ਚ ਉਹਨਾਂ ਨੇ ਮਨੀ ਲਾਂਡਰਿੰਗ ਦੇ ਵਿੱਚ ਕੋਈ ਫਾਇਦਾ ਦਿੱਤਾਗਾ ਕਿਸੇ ਨੂੰ। ਉਹਨਾਂ ਦੀ ਈਡੀ ਦੀ ਐਫ ਆਈ ਆਰ ਦੇ ਵਿੱਚ ਜਲ ਬੋਰਡ ਦੀ ਜਿਹੜੀ ਕੰਪਨੀ ਨੂੰ ਕੋਈ ਠੇਕਾ ਦਿੱਤਾ ਸੀਗਾ, ਉਹ ਤੋਂ ਚੰਦਾ ਲੈਣ ਦੀ ਵੀ ਗੱਲ ਕਹੀ ਗਈ ਆ, ਜੋ ਕਿ ਸਰਾਸਰ ਗਲਤ ਹੈ ਕਿ ਜੇਕਰ ਆਮ ਆਦਮੀ ਪਾਰਟੀ ਜਲ ਬੋਰਡ ਤੋਂ ਦੇਣ ਵਾਲਾ ਠੇਕਾ ਜਿਸ ਕੰਪਨੀ ਨੂੰ ਦਿੱਤਾ ਗਿਆ, ਅਗਰ ਦਿੱਲੀ ਦੀ ਸਰਕਾਰ ਉਹ ਤੋਂ ਚੋਣ ਫੰਡ ਲੈਂਦੀ ਆ ਆਮ ਆਦਮੀ ਪਾਰਟੀ, ਤਾਂ ਉਹ ਗਲਤ ਹੈ। ਪਰ ਨਾਲ ਦੀ ਨਾਲ ਦੋਸਤੋ, ਸਾਨੂੰ ਇਹ ਵੀ ਸੋਚਣਾ ਪਊਗਾ, ਸੱਤ ਹਜ਼ਾਰ ਸੱਤ ਸੌ ਇੱਕੀ ਕਰੋੜ ਲੈਣ ਵਾਲੀ ਬੀਜੇਪੀ, ਜਿਹਨੂੰ ਚੰਦਾ ਮਿਲਿਆਗਾ ਸਤੱਤਰ ਸੌ ਇੱਕੀ ਕਰੋੜ ਰੁਪਇਆ, ਤੇ ਉਹਨੇ ਦੇਸ਼ ਨਾਲ ਕਿੰਨਾ ਧੋਖਾ ਕੀਤਾ। ਆਮ ਆਦਮੀ ਪਾਰਟੀ ਦਾ ਚੰਦਾ ਲੈਣਾ ਉਹ ਵੀ ਬਿਲਕੁਲ ਸਰਾਸਰ ਗਲਤ ਹੈ, ਔਰ ਕੇਜਰੀਵਾਲ ਉਸ ਤੋਂ ਭੱਜ ਰਹੇ ਨੇ, ਈਡੀ ਦੇ ਸਾਹਮਣੇ ਪੇਸ਼ ਹੋਣ ਤੋਂ ਭੱਜ ਰਹੇ ਨੇ, ਇਹ ਵੀ ਸਰਾਸਰ ਗਲਤ ਹੈ। ਪਰ ਦੋਸਤੋ, ਇਸੇ ਤਰ੍ਹਾਂ ਹੀ ਅਗਰ ਬੀਜੇਪੀ ਸਤੱਤਰ ਸੌ ਇੱਕੀ ਕਰੋੜ ਰੁਪਏ ਲੈ ਕੇ ਦਵਾਈਆਂ ਦੀਆਂ ਕੰਪਨੀਆਂ ਨੂੰ ਜਾਂ ਹੋਰਾਂ ਕੰਪਨੀਆਂ ਨੂੰ ਫਾਇਦਾ ਦਿੰਦੀ ਆ, ਤਾਂ ਫਿਰ ਉਹਨਾਂ ਦੇ ਉੱਪਰ ਵੀ ਈਡੀ ਕਾਰਵਾਈ ਕਿਉਂ ਨਾ ਕਰੇ? ਹੋਰ ਦੋਸਤੋ, ਮੈਂ ਇੱਕ ਤੁਹਾਨੂੰ ਹੋਰ ਜਾਣਕਾਰੀ ਦਿੰਨਾਗਾ ਕਿ ਇਹਨਾਂ ਨੇ ਕੀ ਕੀਤਾ ਇਸੇ ਦੌਰਾਨ ਦੋਸਤੋ, ਜਿਹੜੀਆਂ ਕੰਪਨੀਆਂ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਤਰਤਾਲੀ ਕੰਪਨੀਆਂ ਬਣੀਆਂ ਦੋਸਤੋ, ਤਰਤਾਲੀ ਕੰਪਨੀਆਂ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਬਣੀਆਂ, ਤਿੰਨ ਸੌ ਪਚਾਸੀ ਕਰੋੜ ਦੇ ਉਹਨਾਂ ਨੇ ਚੋਣ ਬੌਂਡ ਖਰੀਦੇ। ਸਮਝੋ ਮੇਰੀ ਗੱਲ, ਦੋ ਹਜ਼ਾਰ ਅਠਾਰਾਂ ਦੇ ਵਿੱਚ ਕੰਪਨੀਆਂ ਬਣਦੀਆਂ ਨੇ ਸਪੈਸ਼ਲ ਇਸੇ ਕਾਰਨ ਕਰਕੇ, ਪੈਂਤੀ ਕੰਪਨੀਆਂ ਬਣਦੀਆਂ ਨੇ, ਤਿੰਨ ਸੌ ਪਚਾਸੀ ਕਰੋੜ ਦਾ ਚੋਣ ਫੰਡਾ ਉਹਨਾਂ ਨੇ ਫੰਡ ਦਿੱਤਾਗਾ। ਹੁਣ ਤੁਸੀਂ ਸਮਝ ਸਕਦੇ ਹੋ ਕਿ ਤਰਤਾਲੀ ਕੰਪਨੀਆਂ ਬਣ ਕੇ ਇੰਨਾ ਕਿੰਨਾ ਕੁ ਉਹਨਾਂ ਨੇ ਗਲਤ ਤਰੀਕੇ ਨਾਲ ਪੈਸਾ ਕਮਾਇਆ ਹੋਊ, ਜਿਹਦੇ ਚੋਂ ਤਿੰਨ ਸੌ ਪਚਾਸੀ ਕਰੋੜ ਤਾਂ ਚੋਣ ਫੰਡ ਹੀ ਦੇ ਦਿੱਤਾ ਗਿਆ। ਇਸੇ ਤਰ੍ਹਾਂ ਇੱਕ ਚਾਰ ਕੰਪਨੀਆਂ ਹੋਰ ਵੀ ਸਪੈਸ਼ਲ ਬਣੀਆਂ ਸੀਗੀਆਂ, ਜਿਨ੍ਹਾਂ ਨੇ ਕਰੋੜਾਂ ਰੁਪਏ ਦਾ ਚੋਣ ਫੰਡ, ਚੋਣ ਬੌਂਡ ਖਰੀਦੇ ਨੇ। ਦੋਸਤੋ, ਹੁਣ ਤੁਸੀਂ ਮੇਰੀ ਗੱਲ ਥੋੜਾ ਜੇ ਸੌਖੇ ਤਰੀਕੇ ਨਾਲ ਮੈਂ ਸਮਝਾਵਾਂ, ਇਹ ਕੰਪਨੀਆਂ ਦੀ ਸਥਾਪਨਾ ਹੀ ਤਾਂ ਕਰਕੇ ਹੋਈ ਤਾਂ ਕਿ ਧੋਖਾ ਕੀਤਾ ਜਾ ਸਕੇ। ਪਰ ਸਭ ਤੋਂ ਵੱਡਾ ਸਵਾਲ ਜਿਹੜਾ ਮੈਂ ਪਹਿਲਾਂ ਉਠਾਇਆ ਸੀਗਾ ਕਿ ਬਾਕੀ ਤਾਂ ਜਿਹੜੀਆਂ ਕੰਪਨੀਆਂ ਨੇ ਧੋਖੇ ਕੀਤੇ ਜਾਂ ਸਰਕਾਰਾਂ ਨੇ ਧੋਖੇ ਕੀਤੇ ਉਹ ਤਾਂ ਕਲੀਅਰ ਹੈ, ਪਰ ਦਵਾਈਆਂ ਦੀਆਂ ਕੰਪਨੀਆਂ ਜਿਨ੍ਹਾਂ ਨੇ ਚੋਣ ਫੰਡ ਦੇ ਕੇ ਗਲਤ ਤਰੀਕੇ ਨਾਲ ਸੈਂਪਲ ਪਾਸ ਕਰਾਏ, ਗਲਤ ਦਵਾਈਆਂ ਬਣਾਈਆਂ, ਤੁਹਾਡੀ ਸਿਹਤ ਨਾਲ ਖਿਲਵਾੜ ਹੋਇਆ। ਹੁਣ ਅਗਰ ਇਹਦੀ ਜਾਂਚ ਕੀਤੀ ਜਾਵੇ ਕਿ ਕਿੰਨੇ ਲੋਕਾਂ ਦੀ ਮੌਤ ਹੋਈ ਹੋਊ ਔਰ ਕਿੰਨੇ ਲੋਕਾਂ ਦੀਆਂ ਸਿਹਤਾਂ ਖਰਾਬ ਹੋਈਆਂ ਹੋਣਗੀਆਂ ਜਿਨ੍ਹਾਂ ਨੂੰ ਗਲਤ ਦਵਾਈਆਂ ਦਿੱਤੀਆਂ ਗਈਆਂ, ਕਿਉਂਕਿ ਹਜ਼ਾਰਾਂ ਕਰੋੜ ਰੁਪਇਆ ਕੋਈ ਚੋਣ ਫੰਡ ਉਦਾਂ ਹੀ ਤਾਂ ਦੇਵੇਗਾ ਨਹੀਂ, ਬਿਨਾਂ ਮਤਲਬ ਤੋਂ ਕੋਈ ਚੋਣ ਫੰਡ ਨਹੀਂ ਦਿੰਦਾ। ਮੈਂ ਪਹਿਲਾਂ ਵੀ ਗੱਲ ਕੀਤੀ, ਜੇ ਆਪਣੇ ਵਰਗਿਆਂ ਨੂੰ ਕੋਈ ਕਹੇ ਕਿ ਤੁਸੀਂ ਫੰਡ ਦੇ ਦਿਓ ਜੀ, ਆਪਾਂ ਹਜ਼ਾਰ ਰੁਪਇਆ ਦੇ ਦਾਂਗੇ, ਦੋ ਹਜ਼ਾਰ ਦੇ ਦਾਂਗੇ, ਹਜ਼ਾਰਾਂ ਕਰੋੜ ਰੁਪਇਆ ਕੋਈ ਦਵਾਈਆਂ ਵਾਲੀਆਂ ਕੰਪਨੀਆਂ ਤੋਂ ਅਗਰ ਕੋਈ ਪਾਰਟੀ ਜਾਂ ਪਾਰਟੀ ਦੀ ਸਰਕਾਰ ਚੋਣ ਬੌਂਡ ਲੈ ਕੇ ਫੰਡ ਲੈਂਦੀ ਹੈ ਤਾਂ ਦੋਸਤੋ ਇਦੋਂ ਵੱਡਾ ਕੋਈ ਪਾਪ ਜਾਂ ਇਦੋਂ ਵੱਡਾ ਦੇਸ਼ ਦੇ ਨਾਲ ਧੋਖਾ ਮੇਰੇ ਖਿਆਲ ਦੇ ਵਿੱਚ ਤਾਂ ਕੋਈ ਹੋ ਨਹੀਂ ਸਕਦਾ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾਗਾ ਕਿ ਇਹ ਧੋਖੇ ਨੂੰ ਤੁਸੀਂ ਕੀ ਸਮਝਦੇ ਹੋ, ਕਿ ਇਦੋਂ ਵੱਡਾ ਕੋਈ ਹੋਰ ਧੋਖਾ ਵੀ ਹੈ ਤੁਹਾਡੀ ਨਿਗਾਹ ਦੇ ਵਿੱਚ, ਤਾਂ ਜ਼ਰੂਰ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਣਾਗਾ। ਤੇ ਦੋਸਤੋ, ਤੁਸੀਂ ਦੂਸਰਾ ਕਮੈਂਟ ਕਰਕੇ ਇਹ ਵੀ ਦੱਸਣਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਵਿੱਚ ਇਸ ਹਮਾਮ ਦੇ ਵਿੱਚ ਸਾਰੇ ਹੀ ਨੰਗੇ ਨੇ ਜਾਂ ਕੋਈ ਪਾਰਟੀ ਨੂੰ ਆਪਾਂ ਕਲੀਅਰ ਚਿੱਟ ਦੇ ਸਕਦੇ ਹਾਂ, ਕੋਈ ਆਪਾਂ ਸੋਚ ਸਕਦੇ ਹਾਂ ਕਿ ਨਹੀਂ ਬੀਜੇਪੀ ਨੇ ਵੱਧ ਪਾਪ ਕਰੇ ਨੇ, ਕਾਂਗਰਸ ਨੇ ਘੱਟ ਕਰੇ ਨੇ। ਆਮ ਆਦਮੀ ਪਾਰਟੀ ਨਵੀਂ ਨਵੀਂ ਆਈ ਸੀ ਔਰ ਇਹ ਕਹਿ ਕੇ ਆਈ ਸੀ ਕਿ ਅਸੀਂ ਕੱਟੜ ਇਮਾਨਦਾਰ ਹਾਂ। ਕੀ ਕੱਟੜ ਇਮਾਨਦਾਰਾਂ ਦੇ ਮੰਤਰੀਆਂ ਦਾ, ਮੁੱਖ ਮੰਤਰੀਆਂ ਦਾ, ਡਿਪਟੀ ਮੁੱਖ ਮੰਤਰੀਆਂ ਦਾ ਜੇਲ੍ਹ ਦੇ ਵਿੱਚ ਹੋਣਾ ਕਰਪਸ਼ਨ ਨੂੰ ਲੈ ਕੇ, ਉਹ ਗੰਦ ਜੋ ਕੁਝ ਇਹ ਦੂਜੀਆਂ ਪਾਰਟੀਆਂ ਖਾਂਦੀਆਂ ਸੀਗੀਆਂ ਉਹ ਹੀ ਖਾ ਕੇ ਉਹ ਸਾਰੇ ਜੇਲ੍ਹ ਦੇ ਵਿੱਚ ਚਲੇ ਜਾਣ ਤਾਂ ਆਪਾਂ ਕਲੀਅਰ ਚਿੱਟ ਕਿਸ ਨੂੰ ਦੇਵਾਂਗੇ? ਜੇਕਰ ਕਿਸੇ ਦੇ ਦਿਮਾਗ ਦੇ ਵਿੱਚ ਇਹ ਗੱਲ ਹੈ ਤਾਂ ਜ਼ਰੂਰ ਦਲੀਲ ਨਾਲ ਦੱਸਿਓ, ਇਹ ਨਾ ਗੱਲ ਕਰਿਆ ਕਰੋ। ਜੇ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਹੈ ਤਾਂ ਤੁਸੀਂ ਸਿਰਫ ਆਮ ਆਦਮੀ ਪਾਰਟੀ ਦੇ ਪੱਖ ਦੀ ਗੱਲ ਕਰਦੇ ਹੋ, ਜੇ ਕੋਈ ਬੀਜੇਪੀ ਦਾ ਤਾਂ ਬੀਜੇਪੀ ਵਾਲੇ ਤਾਂ ਸਾਨੂੰ ਸਿੱਧਾ ਦਾੜ੍ਹੀ ਦੇਖ ਕੇ, ਪੱਗ ਦੇਖ ਕੇ ਖਾਲਿਸਤਾਨੀ ਕਹਿਣ ਲੱਗ ਜਾਂਦੇ ਨੇ। ਉਹ ਤਾਂ ਕਹਿੰਦੇ ਨੇ ਕਿ ਤੁਸੀਂ ਤਾਂ ਖਾਲਿਸਤਾਨ ਦੇ ਪੱਖ ਪੱਖੀ ਹੋਗੇ, ਤੁਸੀਂ ਤਾਂ ਖਾ ਦੇਸ਼ ਨੂੰ ਤੋੜਨਾ ਚਾਹੁੰਦੇ ਹੋ, ਤਾਂ ਕਰਕੇ ਤੁਸੀਂ ਜਿਹੜਾ ਮੋਦੀ ਨੂੰ ਨਿੰਦਦੇ ਹੋ। ਦੋਸਤੋ, ਅਸੀਂ ਮੋਦੀ ਦੇ ਵਿਰੋਧੀ ਨਹੀਂ, ਅਸੀਂ ਕੇਜਰੀਵਾਲ ਦੇ ਵਿਰੋਧੀ ਨਹੀਂ, ਅਸੀਂ ਸੁਖਬੀਰ ਬਾਦਲ ਦੇ ਵਿਰੋਧੀ ਨਹੀਂ, ਅਸੀਂ ਰਾਹੁਲ ਗਾਂਧੀ ਦੇ ਵਿਰੋਧੀ ਨਹੀਂ। ਅਸੀਂ ਸਿਰਫ ਇਹਨਾਂ ਦੀਆਂ ਗਲਤ ਨੀਤੀਆਂ ਦੀ ਵਿਰੋਧਤਾ ਕਰਦੇ ਹਾਂ, ਇਹਨਾਂ ਦੇ ਗਲਤ ਕਾਰਨਾਮਿਆਂ ਦੀ ਵਿਰੋਧਤਾ ਕਰਦੇ ਹਾਂ। ਦੋਸਤੋ, ਇਸ ਕਰਕੇ ਬੇਨਤੀ ਹੈ ਹੱਥ ਜੋੜ ਕੇ ਤੁਹਾਨੂੰ, ਜ਼ਰੂਰ ਕਮੈਂਟ ਨਾ ਕਹੂੰ ਸੇ ਦੋਸਤੀ ਨਾ ਕਹੂੰ ਸੇ ਵੈਰ, ਇਸੇ ਸੰਦਰਭ ਦੇ ਵਿੱਚ ਹੀ ਜਵਾਬ ਦੇਣਾਗਾ, ਇਸੇ ਸੰਦਰਭ ਦੇ ਵਿੱਚ ਹੀ ਮੈਂ ਵੀਡੀਓ ਬਣਾਈ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।